ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਨਾਲ ਤੁਸੀਂ ਹੋਰ ਨਵੇਂ ਰਿਸ਼ਤੇ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਆਇਆ ਜੀ ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਵਾਲਮੀਕ, ਗੋਤ ਹੰਸ ਤੇ ਨਾਹਰ, ਡੇਟ ਆਫ ਬਰਥ 21 ਤਰੀਕ 12ਵਾਂ ਮਹੀਨਾ 1992, ਹਾਈਟ 5 ਫੁੱਟ 1 ਇੰਚ, ਸਟੱਡੀ ਗ੍ਰੈਜੂਏਸ਼ਨ ਦਾ ਲਾਸਟ ਈਅਰ ਬਾਕੀ ਹੈ। ਪਰਿਵਾਰ ਵਿੱਚ ਮਾਤਾ ਪਿਤਾ ਤੇ ਦੋ ਭਰਾ ਅਤੇ ਇੱਕ ਵੱਡੀ ਭੈਣ ਹੈ। ਭਰਾ ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ। ਵੱਡੀ ਭੈਣ ਵੀ ਮੈਰਿਡ ਹੈ। ਫਾਦਰ ਸਾਹਿਬ ਦਾ ਆਪਣਾ ਓਨਰ ਬਿਜ਼ਨਸ ਹੈ। ਲੜਕੀ ਲਈ ਲੜਕੇ ਦਾ ਰਿਸ਼ਤਾ ਚਾਹੀਦਾ ਜੀ। ਲੜਕੀ ਵਧੀਆ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਆ। ਲੜਕੇ ਦਾ ਆਪਣਾ ਬਿਜ਼ਨਸ ਹੋਵੇ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ, ਸੈਲਰੀ ਵਧੀਆ ਲੈ ਰਿਹਾ ਹੋਵੇ, ਜਾਤੀ ਬੰਧਨ ਕੋਈ ਨਹੀਂ, ਕਾਸਟ ਨੋ ਬਾਰ। ਬਾਕੀ ਲੜਕੇ ਦਾ ਵਧੀਆ ਘਰ-ਬਾਰ ਬਣਿਆ ਹੋਵੇ ਜੀ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। 1157 ਨੰਬਰ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਰੋਪੜ। ਅਗਲਾ ਰਿਸ਼ਤਾ ਆਇਆ ਜੀ 1158 ਨੰਬਰ। ਰਿਸ਼ਤਾ ਹੈ ਜੀ ਅੰਮ੍ਰਿਤਸਰ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਬਰਾੜ, date of birth 27/3/1996, height 5 foot 6 inch, study BTech engineer ਨਾਲ ਮਾਸਟਰ ਡਿਗਰੀ ਕਰੀ ਹੋਈ ਹੈ। 2 ਸਾਲ ਦਾ ਕੰਪਿਊਟਰ ਕੋਰਸ ਵੀ ਹੈ ਇੰਡੀਆ ਦਾ। ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ, ਉਹ ਅਮਰੀਕਾ 'ਚ ਗਿਆ ਹੋਇਆ ਹੈਗਾ। ਕੁੜੀ ਇਸ ਟਾਈਮ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਕੈਨੇਡਾ 'ਚ ਪੀਆਰ ਹੋਵੇ, ਜ਼ਮੀਨ ਚਾਹੇ 5 ਕਿੱਲੇ ਤੱਕ ਆਉਂਦੀ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਉੱਚੀ ਲੰਮੀ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਮੁੰਡਾ ਮੋਨਾ ਹੋਵੇ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਬਰਨਾਲਾ, ਪਿੰਡ ਭਦੌੜ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ, ਉਮਰ ਇਸ ਟਾਈਮ ਲੜਕੀ ਦੀ 31 ਸਾਲ, height 5 foot 6 inch, study BEd MA, study ਕੀਤੀ ਹੈ ਜੀ ਬੀਐਡ ਨਾਲ ਐਮਏ ਅਤੇ ਸੀਟੈਟ ਦਾ ਪੇਪਰ ਤੇ ਐਨਟੈਟ ਦਾ ਪਾਸ ਹੈ ਪੇਪਰ। ਸਰਕਾਰੀ ਟੀਚਰ ਕੁੜੀ ਲੱਗੀ ਹੋਈ ਹੈ, 2.5 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਮੁੰਡੇ ਨੂੰ ਜ਼ਮੀਨ 8 ਤੋਂ 11 ਕਿੱਲੇ ਤੱਕ ਦੇ ਵਿਚਕਾਰ ਆਉਂਦੀ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਛੋਟਾ ਪਰਿਵਾਰ ਹੋਵੇ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਇਲਾਵਾ ਪੁਲਿਸ ਮੁਲਾਜ਼ਮ ਤੇ ਆਰਮੀ ਮੁੰਡੇ ਨੂੰ ਛੱਡ ਕੇ। ਸਰਕਾਰੀ ਟੀਚਰ ਨੂੰ ਪਹਿਲ ਹੈ ਜੀ ਮੁੰਡੇ ਨੂੰ। ਕੁੜੀ ਜੀ ਸੈਲਰੀ 35,500 ਰੁਪਈਆ ਲੈ ਰਹੀ ਹੈ ਮਹੀਨੇ ਦੀ। ਪਰਿਵਾਰ ਵਿੱਚ ਮਾਤਾ ਪਿਤਾ ਤੇ ਵੱਡਾ ਭਰਾ ਮੈਰਿਡ ਹੈ, ਵੱਡੀ ਭੈਣ ਵੀ ਮੈਰਿਡ ਹੈ।
ਜਿਸ ਕਿਸੇ ਪਰਿਵਾਰ ਨੂੰ ਇਹ ਰਿਸ਼ਤਾ ਮੈਚ ਕਰਦਾ ਜਾਂ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲੇ ਰਿਸ਼ਤੇ ਆਏ ਹੈ ਜੀ ਮੁੰਡਿਆਂ ਦੇ। ਜ਼ਿਲ੍ਹਾ ਸ਼੍ਰੀ ਗੰਗਾਨਗਰ, ਰਾਜਸਥਾਨ। ਮੁੰਡੇ ਦੀ ਕਾਸਟ ਸਚਦੇਵਾ ਅਰੋੜਾ। ਡੇਟ ਆਫ ਬਰਥ 15 ਤਰੀਕ 6ਵਾਂ ਮਹੀਨਾ 1994 ਦਾ ਬੋਰਨ। ਹਾਈਟ 5 ਫੁੱਟ 8 inch, qualification plus 2 pass, business mobile shop, battery ਨਾਲ ਫਾਈਨਾਂਸ, ਇਨਕਮ ਨਾਲ ਫਾਈਨਾਂਸ ਦਾ ਵੀ ਕੰਮ ਕਰਦਾ ਹੈਗਾ ਜੀ। ਇਨਕਮ 60,000 ਰੁਪਈਆ ਮਹੀਨੇ ਦੀ ਹੈ। ਫੈਮਿਲੀ 'ਚ ਮਦਰ, ਫਾਦਰ, ਦੋ ਬ੍ਰਦਰ ਨੇ, ਇੱਕ ਸਿਸਟਰ ਮੈਰਿਡ ਆ। ਸਾਰੀ ਫੈਮਿਲੀ ਲੜਕੇ ਦੇ ਪਰਿਵਾਰ ਦੀ ਨਾਮਧਾਰੀ ਹੈ ਜੀ। ਮੁੰਡਾ ਬਿਲਕੁਲ ਵੈਸ਼ਨੂ ਆ, ਸਾਰੀ ਫੈਮਿਲੀ ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਰੰਗ ਸਾਫ਼ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਚੰਗੇ ਘਰੋਂ ਹੋਵੇ, ਕਾਸਟ ਕੁੜੀ ਦੀ ਅਰੋੜਾ ਹੀ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ: 83021 15447, 8302115447। ਅਗਲਾ ਰਿਸ਼ਤਾ ਆਇਆ ਜੀ ਲੁਧਿਆਣੇ ਤੋਂ। ਮੁੰਡੇ ਦੀ ਕਾਸਟ ਰਾਮਗੜ੍ਹੀਏ, ਗੋਤ ਝੀਤਾ। ਡੇਟ ਆਫ ਬਰਥ 22 ਤਰੀਕ 6ਵਾਂ ਮਹੀਨਾ 1990, ਹਾਈਟ 6 ਫੁੱਟ, ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭਰਾ, ਛੋਟਾ ਭਰਾ ਮੈਰਿਡ ਆ, ਉਹ ਆਸਟ੍ਰੇਲੀਆ 'ਚ ਪੀਆਰ ਹੈ। ਇਹ ਰਿਸ਼ਤਾ ਵੱਡੇ ਮੁੰਡੇ ਲਈ ਹੈ। ਮੁੰਡਾ ਕੰਮ ਜੀ ਥਾਈਲੈਂਡ ਵਿਦੇਸ਼ ਵਿੱਚ ਗਿਆ ਹੋਇਆ, ਉੱਥੇ ਵਰਕ ਪਰਮਿਟ ਤੇ ਹੈ। ਆਸਟ੍ਰੇਲੀਆ ਵਿੱਚ ਇੱਕ ਵਾਰ ਗਿਆ ਹੋਇਆ ਸੀ, ਆ ਗਿਆ ਸੀਗਾ ਉੱਥੋਂ। ਥਾਈਲੈਂਡ 'ਚ ਵਰਕ ਫਰਨੀਚਰ ਦਾ ਕੰਮ ਕਰਦਾ ਹੈਗਾ, ਵਧੀਆ ਤਨਖਾਹ ਲੈ ਰਿਹਾ ਹੈਗਾ। ਘਰ-ਬਾਰ ਵੀ ਵਧੀਆ ਬਣਿਆ ਹੋਇਆ, ਇੱਕ ਕਨਾਲ ਵਿੱਚ ਵਧੀਆ ਘਰ ਪਾਇਆ ਹੋਇਆ ਜੀ। ਨਾਮਧਾਰੀ ਸਾਰੀ ਫੈਮਿਲੀ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਵਾਲੇ ਬਿਲਕੁਲ ਵੈਸ਼ਨੂ ਫੈਮਿਲੀ ਹੋਵੇ, ਰਾਧਾ ਸੁਆਮੀ ਫੈਮਿਲੀ ਦਾ ਵੀ ਰਿਸ਼ਤਾ ਲੈ ਲੈਣਗੇ। ਬਾਕੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਪੜ੍ਹੀ ਲਿਖੀ ਹੋਵੇ। ਦੂਸਰਾ, ਕੁੜੀ ਦੀ ਆਈਲੈਟਸ ਕਰੀ ਹੋਵੇ ਜਾਂ ਫਿਰ ਵਿਆਹ ਤੋਂ ਬਾਅਦ ਆਈਲੈਟਸ ਦੀ ਪੜ੍ਹਾਈ ਕਰ ਸਕਦੀ ਹੋਵੇ। ਪੜ੍ਹਾਈ 'ਚ ਵਧੀਆ ਤੇਜ਼ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਸਾਰੀ ਚੰਗੀ ਫੈਮਿਲੀ ਹੈ ਜੀ। ਇਹ ਰਜਿਸਟ੍ਰੇਸ਼ਨ ਨੰਬਰ 1155, ਤੁਸੀਂ ਇਹ ਰਿਸ਼ਤਾ ਕਹਿ ਕੇ ਲੈ ਸਕਦੇ ਹੋ ਜਾਂ ਫਿਰ ਤੁਸੀਂ ਇਹਨਾਂ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 98769 42711। ਅਗਲਾ ਨੰਬਰ ਹੋਰ ਹੈ ਇਹਨਾਂ ਦਾ ਜੀ, 81468 83685। ਅਗਲਾ ਰਿਸ਼ਤਾ ਆਇਆ ਹੈ ਜੀ 1153 ਨੰਬਰ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਅਰੋੜਾ ਸਿੱਖ, ਗੋਤ ਮੱਕੜ। ਐਡਰੈਸ ਅਰਬਨ ਅਸਟੇਟ, ਦੁੱਗਰੀ ਰੋਡ, ਲੁਧਿਆਣਾ। ਕੰਮ ਕੱਪੜਾ ਮਾਰਕੀਟ ਦਾ ਹੈਗਾ ਜੀ ਫਾਦਰ ਸਾਹਿਬ ਦਾ। ਜਿਸ ਲੜਕੇ ਲਈ ਰਿਸ਼ਤਾ, ਉਹ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਬਿਜ਼ਨਸ ਕਲੌਥ ਦਾ ਜੀ। ਮਾਤਾ ਜੀ ਹਾਊਸ ਵਾਈਫ ਨੇ।
ਡੇਟ ਆਫ ਬਰਥ ਮੁੰਡੇ ਦੀ 2 ਅਪ੍ਰੈਲ 1998, height 5 foot 11 inch, graduation at India, studying business in Brampton, Canada, now on work permit. One elder sister married in Ludhiana. ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਬਾਕੀ ਘਰ-ਬਾਰ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਜਿਸ ਮੁੰਡੇ ਲਈ ਰਿਸ਼ਤਾ ਹੈਗਾ ਜੀ, ਉਸ ਲਈ ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਕੁੜੀ ਕੈਨੇਡਾ 'ਚ ਚਾਹੇ ਪੀਆਰ ਹੋਵੇ, ਚਾਹੇ ਫਿਰ ਵਰਕ ਪਰਮਿਟ ਤੇ ਹੋਵੇ, ਕਾਸਟ ਅਰੋੜਾ ਸਿੱਖ ਦੀ ਜੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ: 94173 66624, 9417366624। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਸੰਗਰੂਰ। ਅਗਲਾ ਰਿਸ਼ਤਾ ਆਇਆ ਜੀ ਰਜਿਸਟ੍ਰੇਸ਼ਨ ਨੰਬਰ 1152, ਜ਼ਿਲ੍ਹਾ ਸੰਗਰੂਰ, ਪਿੰਡ ਚੰਨੋ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਹੈਗਾ ਵਿਦੇਸ਼ਾ। ਡੇਟ ਆਫ ਬਰਥ 28 ਤਰੀਕ ਪਹਿਲਾ ਮਹੀਨਾ 1995, ਹਾਈਟ 5 ਫੁੱਟ 9 ਇੰਚ, ਸਟੱਡੀ ਪਲੱਸ 2 ਕਰਕੇ 3 ਸਾਲ ਦਾ ਕੋਰਸ ਕੀਤਾ ਹੈਗਾ ਕੁੱਕ ਦਾ। ਪਰਿਵਾਰ ਵਿੱਚ ਮਾਤਾ ਪਿਤਾ ਤੇ ਦੋ ਭਰਾ ਨੇ। ਵੱਡਾ ਭਰਾ ਮੈਰਿਡ ਆ। ਵੱਡੇ ਮੁੰਡੇ ਨੂੰ ਜੀ, ਵੱਡਾ ਮੁੰਡਾ ਤੇ ਨੂੰਹ ਦੋਵੇਂ ਗਵਰਨਮੈਂਟ ਜੌਬ ਤੇ ਨੇ। ਛੋਟਾ ਮੁੰਡਾ ਕੈਨੇਡਾ 'ਚ ਪੀਆਰ ਆ। ਪਹਿਲਾ ਮੁੰਡਾ ਨਿਊਜ਼ੀਲੈਂਡ 'ਚ 5 ਸਾਲ ਲਾਏ ਹੋਏ ਆ ਜੀ, ਉਸ ਤੋਂ ਬਾਅਦ 1.5 ਸਾਲ ਕੈਨੇਡਾ 'ਚ ਆ। ਹੁਣ ਮੁੰਡਾ ਇਸ ਟਾਈਮ ਕੈਨੇਡਾ 'ਚ ਪੀਆਰ ਆ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਹੈਗਾ। ਵਧੀਆ ਰੋਡ ਤੇ ਕੋਠੀ ਪਾਈ ਹੋਈ ਹੈ, ਡਬਲ ਸਟੋਰੀ। ਦੋ ਭਰਾਵਾਂ ਕੋਲ 2 ਕਿੱਲੇ ਜ਼ਮੀਨ ਆਉਂਦੀ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਆ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ: 85910 56300, 8591056300। ਜਿਸ ਕਿਸੇ ਨੂੰ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਰਜਿਸਟ੍ਰੇਸ਼ਨ ਨੰਬਰ ਦੱਸ ਕੇ ਜਾਂ ਜ਼ਿਲ੍ਹਾ ਦੱਸ ਕੇ ਇਹ ਰਿਸ਼ਤਾ ਲੈ ਸਕਦੇ ਹੋ। ਧੰਨਵਾਦ ਜੀ।